ਹਾਈਵੋਲਟੇਜ ਤਾਰਾਂ ਦੀ ਲਪੇਟ ਵਿੱਚ ਆਉਣ ਨਾਲ ਤਿੰਨ ਬੱਚਿਆਂ ਦੇ ਪਿਓ ਦੀ ਮੌਤ। ਪਰਿਵਾਰ ਨੇ ਕੀਤੀ ਬਿਜਲੀ ਵਿਭਾਗ ਖਿਲਾਫ ਨਾਅਰੇਬਾਜ਼ੀ। ਕਿਹਾ, ਬਿਜਲੀ ਦੀਆਂ ਤਾਰਾਂ ਨੀਵੀਆਂ ਹੋਣ ਕਾਰਨ ਵਾਪਰਿਆ ਹਾਦਸਾ। ਕੋਠੇ ਤੇ ਮਿੱਟੀ ਪਾਉਣ ਚੜ੍ਹਿਆ ਸੀ ਜੱਸਾ ਸਿੰਘ, ਜੇਈ ਨੇ ਕਿਹਾ ਬਿਜਲੀ ਬੰਦ ਕਰਨ ਬਾਰੇ ਨਹੀਂ ਆਇਆ ਕੋਈ ਫੋਨ। ਤਰਨਤਾਰਨ ਦੇ ਨਜ਼ਦੀਕ ਪੈਂਦੇ ਪਿੰਡ ਚੁਤਾਲਾ ਵਿਖੇ ਬਿਜਲੀ ਦੀਆਂ ਹਾਈ ਵੋਲਟੇਜ ਤਾਰਾਂ ਦੀ ਲਪੇਟ ਵਿੱਚ ਆਉਣ ਨਾਲ ਚਾਲੀ ਸਾਲਾ ਮਜ਼ਦੂਰ ਜੱਸਾ ਸਿੰਘ ਦੀ ਮੌਤ ਹੋ ਗਈ। ਪੁਲਿਸ ਨੇ ਮੌਕੇ ਤੇ ਪੁੱਜ ਕੇ ਮਾਮਲੇ ਦੀ ਤਫ਼ਤੀਸ਼ ਸ਼ੁਰੂ ਕਰ ਦਿੱਤੀ ਹੈ। ਤਰਨਤਾਰਨ ਤੋਂ ਸੋਨੂੰ ਫਤਿਹਾਬਾਦ ਦੀ ਖਾਸ ਰਿਪੋਰਟ।
ਉਹ ਕਹਿੰਦਾ ਮੈਂ ਗਿਆ ਵਾਂ ਗੋਇੰਦਵਾਲ ਸਾਹਿਬ ਢਾਈ ਤੇ ਡਿਊਟੀ ਅਫਸਰ ਭੇਜ ਦਿੰਦਾ। ਕੋਈ ਗੱਲ ਨਹੀਂ, ਦੋ ਮਿੰਟ ਆ ਜਾਂਦੇ। ਬੁਲਾਓ ਫਿਰ ਉਹਨਾਂ ਨੂੰ। ਆਏ ਨਾ ਡਿਊਟੀ ਅਫਸਰ।
ਬੋਰਡ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਬੋਰਡ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਬੋਰਡ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਰਿਓ ਕਰਿਓ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੇਈ ਅਮਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅਮਨ ਜਈ ਮੁਰਦਾਬਾਦ, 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 ਮੁਰਦਾਬਾਦ। ਮੌਕੇ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਿਹੜੀ ਸਾਡੀ ਸੁਣਾਈ ਨਹੀਂ ਕਰਦੀ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।